ਜਾਦੂਗਰ ਦੀ ਸਾਜ਼ਿਸ਼ ਤੇ ਨਿਆਏ ਦੀ ਜਿੱਤ। ਇੱਕ ਵਾਰ ਰਾਜਾ ਵਿਕਰਮਾਦਿੱਤਿਆ ਆਪਣੇ ਦਰਬਾਰ ਵਿੱਚ ਬੈਠੇ ਹੋਏ ਸਨ, ਤਦ ਹੀ ਇੱਕ ਅੱਧੜ ਉਮਰ ਦਾ ਆਦਮੀ ਆਪਣੇ ਮੋਢੇ ਤੇ ਇੱਕ ਬਾਜ ਬਿਠਾਏ ਹੋਏ ਦਰਬਾਰ ਵਿੱਚ ਆਇਆ ਅਤੇ ਰਾਜਾ ਨੂੰ ਕਿਹਾ ਕਿ ਹੇ ਰਾਜਨ, ਮੈਂ ਇੱਕ ਵਪਾਰੀ ਹਾਂ। ਮੇਰੇ ਕੋਲ ਇੱਕ ਬਹੁਤ ਕੀਮਤੀ ਹਾਰ ਸੀ, ਜਿਸ ਵਿੱਚ ਤਿੰਨ ਬਹੁਤ ਹੀ ਅਦਭੁਤ ਅਤੇ ਕੀਮਤੀ ਮੋਤੀ ਜੜੇ ਹੋਏ ਸਨ, ਜੋ ਰਾਤ ਦੇ ਵਕਤ ਚਮਕਦੇ ਸਨ। ਉਹ ਹਾਰ ਕੁਝ ਦਿਨ ਪਹਿਲਾਂ ਚੋਰੀ ਹੋ ਗਿਆ। ਉਸ ਹਾਰ ਨੂੰ ਚੋਰੀ ਕਰਨ ਵਾਲਾ ਚੋਰ ਤੁਹਾਡੇ ਦਰਬਾਰ ਵਿੱਚ ਮੌਜੂਦ ਹੈ। ਇਸ ਲਈ ਮੇਰੇ ਤੇ ਦਇਆ ਕਰੋ ਅਤੇ ਉਸ ਚੋਰ ਨੂੰ ਮੇਰਾ ਹਾਰ ਮੈਨੂੰ ਵਾਪਸ ਕਰਨ ਲਈ ਕਹੋ। ਉਸ ਵਪਾਰੀ ਦੀ ਗੱਲ ਸੁਣ ਕੇ ਰਾਜਾ ਵਿਕਰਮਾਦਿੱਤਿਆ ਨੂੰ ਬਹੁਤ ਹੈਰਾਨੀ ਹੋਈ। ਉਹਨਾਂ ਨੇ ਉਸ ਵਪਾਰੀ ਨੂੰ ਕਿਹਾ ਕਿ ਮੇਰਾ ਦਰਬਾਰ ਤਾਂ ਛੱਡੋ, ਮੇਰੇ ਨਗਰ ਦੇ ਕਿਸੇ ਵੀ ਵਿਅਕਤੀ ਨੂੰ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਹੈ, ਫਿਰ ਤੇਰਾ ਹਾਰ ਕਿਉਂ ਚੁਰਾਏਗਾ? ਉਸ ਵਪਾਰੀ ਨੇ ਕਿਹਾ, ਹੇ ਰਾਜਨ, ਮੇਰੇ ਮੋਢੇ ਤੇ ਜੋ ਇਹ ਬਾਜ਼ ਬੈਠਾ ਹੈ, ਇਸ ਦੀ ਨਜ਼ਰ ਬਹੁਤ ਤੇਜ਼ ਹੈ। ਰਾਤ ਦੇ ਹਨੇਰੇ ਵਿੱਚ ਵੀ ਚੰਗੀ ਤਰ੍ਹਾਂ ਦੇਖ ਲੈਂਦਾ ਹੈ। ਇਸਨੇ ਰਾਤ ਵਿੱਚ ਪੂਰੇ ਨਗਰ ਵਿੱਚ ਚੱਕਰ ਲਗਾਇਆ ਤਾਂ ਪਾਇਆ ਕਿ ਉਹ ਹਾਰ ਤੁਹਾਡੇ ਮਹਿਲ ਵਿੱਚ ਮੌਜੂਦ ਹੈ। ਇਸੇ ਬਾਜ ਨੇ ਮੈਨੂੰ ਤੁਹਾਡੇ ਮਹਿਲ ਤੱਕ ਲਿਆਂਦਾ ਹੈ ਅਤੇ ਇਹ ਬਾਜ਼ ਅੱਜ ਤੱਕ ਝੂਠ ਨਹੀਂ ਬੋਲਿਆ ਹੈ। ਜ਼ਰੂਰ ਉਹ ਹਾਰ ਤੁਹਾਡੇ ਕਿਸੇ ਦਰਬਾਰੀ ਦੇ ਕੋਲ ਜਾਂ ਮਹਿਲ ਦੇ ਕਿਸੇ ਕਮਰੇ ਵਿੱਚ ਮੌਜੂਦ ਹੋਵੇਗਾ। ਰਾਜਾ ਵਿਕਰਮਾਦਿੱਤਿਆ ਨੇ ਕਿਹਾ ਕਿ ਤੁਹਾਡੀ ਸੰਤੁਸ਼ਟੀ ਲਈ ਮੈਂ ਇਸ ਦਰਬਾਰ ਵਿੱਚ ਮੌਜੂਦ ਹਰ ਦਰਬਾਰੀ ਅਤੇ ਮਹਿਲ ਦੇ ਸਾਰੇ ਕਮਰਿਆਂ ਦੀ ਤਲਾਸ਼ੀ ਕਰਵਾਵਾਂਗਾ। ਜੇਕਰ ਉਹ ਹਾਰ ਨਾ ਮਿਲਿਆ ਤਾਂ ਫਿਰ ਮੈਂ ਤੁਹਾਨੂੰ ਕਠੋਰ ਸਜ਼ਾ ਸੁਣਾਵਾਂਗਾ। ਇਹ ਕਹਿ ਕੇ ਰਾਜਾ ਵਿਕਰਮਾਦਿੱਤਿਆ ਨੇ ਉਸ ਦਰਬਾਰ ਵਿੱਚ ਮੌਜੂਦ ਹਰ ਵਿਅਕਤੀ ਤੋਂ ਲੈ ਕੇ ਮਹਿਲ ਦੇ ਸਾਰੇ ਕਮਰਿਆਂ ਦੀ ਤਲਾਸ਼ੀ ਕਰਵਾਈ, ਪਰ ਉਹ ਹਾਰ ਨਹੀਂ ਮਿਲਿਆ। ਰਾਜਾ ਨੇ ਉਸ ਵਪਾਰੀ ਨੂੰ ਕਿਹਾ ਕਿ ਮੇਰੇ ਸੌਣ ਵਾਲੇ ਕਮਰੇ ਤੋਂ ਇਲਾਵਾ ਇਸ ਮਹਿਲ ਦਾ ਹਰ ਕਮਰਾ ਅਤੇ ਮੇਰੇ ਹਰ ਦਰਬਾਰੀ ਦੀ ਤਲਾਸ਼ੀ ਲਈ ਗਈ, ਪਰ ਉਹ ਹਾਰ ਨਹੀਂ ਮਿਲਿਆ। ਹੁਣ ਦੱਸੋ, ਝੂਠੇ ਇਲਜ਼ਾਮ ਲਗਾਉਣ ਦੇ ਜੁਰਮ ਵਿੱਚ ਤੈਨੂੰ ਕੀ ਸਜ਼ਾ ਦਿੱਤੀ ਜਾਵੇ? ਉਸ ਵਪਾਰੀ ਨੇ ਕਿਹਾ ਕਿ ਮਹਾਰਾਜ, ਤੁਸੀਂ ਜੋ ਸਜ਼ਾ ਦਿਓਗੇ ਮੈਨੂੰ ਮਨਜ਼ੂਰ ਹੈ, ਪਰ ਉਸ ਤੋਂ ਪਹਿਲਾਂ ਇੱਕ ਵਾਰ ਮੇਰੇ ਇਸ ਬਾਜ ਨੂੰ ਇਸ ਮਹਿਲ ਦੀ ਤਲਾਸ਼ੀ ਕਰ ਲੈਣ ਦਿਓ। ਰਾਜਾ ਨੇ ਉਸ ਵਪਾਰੀ ਦੀ ਗੱਲ ਮੰਨ ਕੇ ਉਸ ਬਾਜ ਨੂੰ ਮਹਿਲ ਦੇ ਕਮਰਿਆਂ ਦੀ ਤਲਾਸ਼ੀ ਲੈਣ ਦੀ ਇਜਾਜ਼ਤ ਦੇ ਦਿੱਤੀ। ਵਪਾਰੀ ਨੇ ਉਸ ਬਾਜ ਨੂੰ ਇਸ਼ਾਰਾ ਕੀਤਾ। ਬਾਜ ਉੱਥੋਂ ਉੱਡਿਆ ਅਤੇ ਸਿੱਧਾ ਰਾਜਾ ਵਿਕਰਮਾਦਿੱਤਿਆ ਦੇ ਸੌਣ ਵਾਲੇ ਕਮਰੇ ਵੱਲ ਨਿਕਲ ਪਿਆ। ਰਾਜਾ ਵਿਕਰਮਾਦਿੱਤਿਆ ਤੇ ਉਹਨਾਂ ਦੇ ਸੈਨਿਕ ਵੀ ਉਸ ਬਾਜ ਦੇ ਪਿੱਛੇ-ਪਿੱਛੇ ਚੱਲ ਪਏ। ਬਾਜ ਰਾਜਾ ਦੇ ਸੌਣ ਵਾਲੇ ਕਮਰੇ ਵਿੱਚ ਗਿਆ ਤੇ ਇੱਕ ਖੰਭੇ ਦੇ ਉੱਪਰ ਬੈਠ ਗਿਆ। ਉਸ ਖੰਭੇ ਤੇ ਇੱਕ ਟੁੱਟਿਆ ਹੋਇਆ ਹਾਰ ਰੱਖਿਆ ਹੋਇਆ ਸੀ, ਜਿਸ ਵਿੱਚ ਦੋ ਚਮਕਦਾਰ ਮੋਤੀ ਲਟਕ ਰਹੇ ਸਨ।
ਰਾਜਾ ਨੇ ਜਦੋਂ ਉਸ ਟੁੱਟੇ ਹੋਏ ਹਾਰ ਨੂੰ ਦੇਖਿਆ ਤਾਂ ਹੈਰਾਨ ਰਹਿ ਗਿਆ। ਉਸ ਟੁੱਟੇ ਹੋਏ ਹਾਰ ਦੀ ਜਦੋਂ ਉਸ ਵਪਾਰੀ ਤੋਂ ਪਛਾਣ ਕਰਵਾਈ ਤਾਂ ਵਪਾਰੀ ਨੇ ਕਿਹਾ ਕਿ ਇਹ ਉਹੀ ਹਾਰ ਹੈ ਜੋ ਚੋਰੀ ਹੋ ਗਿਆ ਸੀ, ਪਰ ਇਹ ਤਾਂ ਉਸ ਹਾਰ ਦਾ ਅੱਧਾ ਹਿੱਸਾ ਹੈ। ਇਸ ਦਾ ਟੁੱਟਿਆ ਹੋਇਆ ਦੂਸਰਾ ਹਿੱਸਾ ਕਿੱਥੇ ਹੈ, ਜਿਸ ਵਿੱਚ ਤੀਸਰਾ ਮੋਤੀ ਜੜਿਆ ਹੋਇਆ ਹੈ? ਰਾਜਾ ਵਿਕਰਮਾਦਿੱਤਿਆ ਨੇ ਆਪਣੇ ਸੌਣ ਵਾਲੇ ਕਮਰੇ ਦੀ ਚੰਗੀ ਤਰ੍ਹਾਂ ਜਾਂਚ ਕਰਵਾਈ, ਪਰ ਉਹ ਦੂਸਰਾ ਹਿੱਸਾ ਅਤੇ ਤੀਸਰਾ ਮੋਤੀ ਨਹੀਂ ਮਿਲਿਆ। ਰਾਜਾ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਜੋ ਹਾਰ ਵਪਾਰੀ ਦੇ ਘਰੋਂ ਚੋਰੀ ਹੋ ਗਿਆ ਸੀ, ਉਸ ਹਾਰ ਦਾ ਅੱਧਾ ਹਿੱਸਾ ਉਹਨਾਂ ਦੇ ਸੌਣ ਵਾਲੇ ਕਮਰੇ ਵਿੱਚ ਕਿਵੇਂ ਆਇਆ? ਕੌਣ ਲੈ ਕੇ ਆਇਆ ਹੋਵੇਗਾ? ਇਹੀ ਗੱਲ ਰਾਜਾ ਅਜੇ ਸੋਚ ਹੀ ਰਿਹਾ ਸੀ ਕਿ ਤਦ ਹੀ ਵਪਾਰੀ ਨੇ ਰਾਜਾ ਨੂੰ ਕਿਹਾ ਕਿ ਮਹਾਰਾਜ, ਮੈਂ ਆਪਣੀ ਜ਼ਿੰਦਗੀ ਦੀ ਅੱਧੀ ਕਮਾਈ ਖਰਚ ਕਰਕੇ ਉਸ ਹਾਰ ਨੂੰ ਹਾਸਲ ਕੀਤਾ ਸੀ, ਪਰ ਉਹ ਹਾਰ ਮੇਰੇ ਤੋਂ ਖੋਹ ਲਿਆ ਗਿਆ। ਕੀ ਮੈਨੂੰ ਨਿਆਂ ਮਿਲੇਗਾ ਤੁਹਾਡੇ ਦਰਬਾਰ ਵਿੱਚ? ਰਾਜਾ ਵਿਕਰਮਾਦਿੱਤਿਆ ਨੇ ਕਿਹਾ ਕਿ ਤੂੰ ਮੇਰੇ ਦਰਬਾਰ ਵਿੱਚ ਖੜ੍ਹਾ ਹੈ, ਤੈਨੂੰ ਨਿਆਂ ਜ਼ਰੂਰ ਮਿਲੇਗਾ। ਮੈਂ ਖੁਦ ਉਸ ਹਾਰ ਦਾ ਦੂਸਰਾ ਹਿੱਸਾ ਤੇ ਤੀਸਰਾ ਮੋਤੀ ਲੱਭ ਕੇ ਤੈਨੂੰ ਦਿਆਂਗਾ। ਤੂੰ ਚਿੰਤਾ ਨਾ ਕਰ, ਬਸ ਮੇਰੇ ਵਾਪਸ ਆਉਣ ਦਾ ਇੰਤਜ਼ਾਰ ਕਰ। ਇਹ ਕਹਿ ਕੇ ਰਾਜਾ ਵਿਕਰਮਾਦਿੱਤਿਆ ਉਸ ਹਾਰ ਦੇ ਦੂਸਰੇ ਹਿੱਸੇ ਅਤੇ ਤੀਸਰੇ ਮੋਤੀ ਦੀ ਤਲਾਸ਼ ਵਿੱਚ ਜਾਣ ਦੀ ਤਿਆਰੀ ਕਰਨ ਲੱਗੇ। ਉਸ ਵਪਾਰੀ ਨੇ ਕਿਹਾ ਕਿ ਮਹਾਰਾਜ, ਜੇਕਰ ਤੁਸੀਂ ਖੁਦ ਹੀ ਉਸ ਹਾਰ ਅਤੇ ਤੀਸਰੇ ਮੋਤੀ ਦੀ ਤਲਾਸ਼ ਵਿੱਚ ਜਾ ਰਹੇ ਹੋ ਤਾਂ ਇਸ ਬਾਜ ਨੂੰ ਵੀ ਆਪਣੇ ਨਾਲ ਲੈਂਦੇ ਜਾਓ। ਇਹ ਬਾਜ ਤਾਂ ਬਹੁਤ ਅਦਭੁਤ ਹੈ, ਰਾਤ ਦੇ ਵਕਤ ਵੀ ਚੰਗੀ ਤਰ੍ਹਾਂ ਦੇਖ ਸਕਦਾ ਹੈ। ਇਹ ਬੋਲ ਨਹੀਂ ਸਕਦਾ, ਪਰ ਤੁਸੀਂ ਜੋ ਵੀ ਕਹੋਗੇ ਇਹ ਸਮਝ ਜਾਵੇਗਾ ਅਤੇ ਸਭ ਤੋਂ ਵੱਡੀ ਗੱਲ ਕਿ ਇਹ ਬਾਜ ਉਸ ਤੀਸਰੇ ਮੋਤੀ ਨੂੰ ਬਹੁਤ ਚੰਗੀ ਤਰ੍ਹਾਂ ਪਛਾਣਦਾ ਹੈ, ਉਸ ਦੀ ਚਮਕ ਨੂੰ ਕਾਫੀ ਦੂਰ ਤੋਂ ਹੀ ਮਹਿਸੂਸ ਕਰ ਲਵੇਗਾ। ਰਾਜਾ ਵਿਕਰਮਾਦਿੱਤਿਆ ਨੇ ਉਸ ਵਪਾਰੀ ਦੀ ਗੱਲ ਮੰਨ ਕੇ ਉਸ ਬਾਜ ਨੂੰ ਆਪਣੇ ਨਾਲ ਲੈ ਲਿਆ ਅਤੇ ਉਸ ਤੀਸਰੇ ਮੋਤੀ ਦੀ ਤਲਾਸ਼ ਵਿੱਚ ਚੱਲ ਪਏ। ਭੇਸ ਬਦਲ ਕੇ ਰਾਜਾ ਨਗਰ ਦੇ ਵੱਡੇ ਵੱਡੇ ਜੋਹਰੀਆਂ ਕੋਲ ਗਏ ਅਤੇ ਸਭ ਤੋਂ ਕੀਮਤੀ ਮੋਤੀ ਦਿਖਾਉਣ ਦੀ ਗੱਲ ਕਹੀ। ਜੋਹਰੀਆਂ ਨੇ ਇੱਕ ਤੋਂ ਵੱਧ ਕੇ ਇੱਕ ਕੀਮਤੀ ਮੋਤੀ ਦਿਖਾਏ, ਪਰ ਉਹ ਚਮਕਦਾਰ ਮੋਤੀ ਨਹੀਂ ਸਨ। ਰਾਜਾ ਨੇ ਆਪਣੇ ਮੋਢੇ ਤੇ ਬੈਠੇ ਬਾਜ ਨੂੰ ਕਿਹਾ ਕਿ ਤਿੰਨ ਮੋਤੀਆਂ ਵਿੱਚੋਂ ਦੋ ਮੋਤੀਆਂ ਨੂੰ ਤਾਂ ਤੂੰ ਲੱਭ ਲਿਆ, ਤੀਸਰਾ ਮੋਤੀ ਵੀ ਲੱਭਣ ਦੀ ਕੋਸ਼ਿਸ਼ ਕਰ। ਬਾਜ ਨੇ ਜੰਗਲ ਦੀ ਤਰਫ ਇਸ਼ਾਰਾ ਕਰਦੇ ਹੋਏ ਆਪਣਾ ਸਿਰ ਹਿਲਾਇਆ। ਰਾਜਾ ਉਸ ਬਾਜ ਦਾ ਇਸ਼ਾਰਾ ਸਮਝ ਗਿਆ ਤੇ ਜੰਗਲ ਦੀ ਤਰਫ ਚੱਲ ਪਿਆ। ਜਿੱਧਰ-ਜਿੱਧਰ ਉਹ ਬਾਜ ਇਸ਼ਾਰਾ ਕਰਦਾ ਗਿਆ, ਉੱਧਰ-ਉੱਧਰ ਰਾਜਾ ਅੱਗੇ ਵਧਦੇ ਗਏ। ਚਲਦੇ-ਚਲਦੇ ਰਾਜਾ ਇੱਕਦਮ ਸੰਘਣੇ ਜੰਗਲ ਵਿੱਚ ਪਹੁੰਚ ਗਏ।
ਉਸ ਜੰਗਲ ਵਿੱਚ ਚਾਰੇ ਪਾਸੇ ਇੱਕਦਮ ਸੁੰਨਸਾਨ ਛਾਇਆ ਹੋਇਆ ਸੀ। ਤਦ ਹੀ ਅਚਾਨਕ ਤੋਂ ਇੱਕ ਬਹੁਤ ਹੀ ਵਿਸ਼ਾਲ ਉੱਲੂ ਸਾਹਮਣੇ ਆ ਗਿਆ ਅਤੇ ਇਨਸਾਨੀ ਆਵਾਜ਼ ਵਿੱਚ ਰਾਜਾ ਤੋਂ ਪੁੱਛਿਆ ਕਿ ਤੂੰ ਕੌਣ ਹੈ ਅਤੇ ਕਿੱਥੇ ਜਾ ਰਿਹਾ ਹੈ? ਉਸ ਉੱਲੂ ਨੂੰ ਇਨਸਾਨਾਂ ਵਾਂਗ ਬੋਲਦੇ ਦੇਖ ਕੇ ਰਾਜਾ ਹੈਰਾਨ ਰਹਿ ਗਿਆ। ਫਿਰ ਉਹਨਾਂ ਨੇ ਕਿਹਾ ਕਿ ਮੈਂ ਵਿਕਰਮਾਦਿੱਤਿਆ ਹਾਂ ਅਤੇ ਇਸ ਟੁੱਟੇ ਹੋਏ ਹਾਰ ਦਾ ਦੂਸਰਾ ਹਿੱਸਾ ਤੇ ਤੀਸਰਾ ਮੋਤੀ ਲੱਭਣ ਲਈ ਜਾ ਰਿਹਾ ਹਾਂ। ਇਹ ਸੁਣਦੇ ਹੀ ਉਹ ਉੱਲੂ ਪਹਿਲਾਂ ਤਾਂ ਇਨਸਾਨੀ ਆਵਾਜ਼ ਵਿੱਚ ਹੱਸਿਆ ਅਤੇ ਫਿਰ ਰੋਣ ਲੱਗਾ। ਇਹ ਦੇਖ ਕੇ ਰਾਜਾ ਵਿਕਰਮਾਦਿੱਤਿਆ ਹੈਰਾਨ ਰਹਿ ਗਏ। ਉਹਨਾਂ ਨੇ ਉਸ ਉੱਲੂ ਤੋਂ ਹੱਸਣ ਅਤੇ ਰੋਣ ਦਾ ਕਾਰਨ ਪੁੱਛਿਆ ਤਾਂ ਉਸ ਉੱਲੂ ਨੇ ਕਿਹਾ ਕਿ ਰਾਜਨ, ਇਹ ਜੰਗਲ ਤੁਹਾਡੇ ਦੁਸ਼ਮਣਾਂ ਨਾਲ ਭਰਿਆ ਪਿਆ ਹੈ। ਬਹੁਤ ਸਾਵਧਾਨ ਅਤੇ ਚੌਕੰਨਾ ਰਹਿਣਾ, ਤੁਹਾਡੇ ਨਾਲ ਕੁਝ ਵੀ ਹੋ ਸਕਦਾ ਹੈ। ਰਾਜਾ ਨੇ ਪੁੱਛਿਆ ਕਿ ਕੌਣ ਹੈ ਮੇਰਾ ਦੁਸ਼ਮਣ ਜਿਸ ਤੋਂ ਤੂੰ ਮੈਨੂੰ ਸਾਵਧਾਨ ਕਰ ਰਿਹਾ ਹੈ? ਤਾਂ ਉਸ ਉੱਲੂ ਨੇ ਕਿਹਾ ਕਿ ਤੁਸੀਂ ਜਿਸ ਨੂੰ ਆਪਣਾ ਸਮਝ ਰਹੇ ਹੋ, ਉਹੀ ਤੁਹਾਡਾ ਦੁਸ਼ਮਣ ਹੈ। ਇਹ ਕਹਿੰਦੇ ਹੋਏ ਉਹ ਉੱਲੂ ਅਸਮਾਨ ਦੀ ਤਰਫ ਉੱਡ ਗਿਆ। ਰਾਜਾ ਵਿਕਰਮਾਦਿੱਤਿਆ ਕੁਝ ਦੇਰ ਤੱਕ ਉਸ ਉੱਲੂ ਦੀਆਂ ਕਹੀਆਂ ਗਈਆਂ ਗੱਲਾਂ ਤੇ ਗੌਰ ਕਰਨ ਲੱਗੇ ਅਤੇ ਫਿਰ ਅੱਗੇ ਵਧ ਗਏ। ਥੋੜ੍ਹੀ ਦੂਰ ਜਾਣ ਤੋਂ ਬਾਅਦ ਉਹਨਾਂ ਨੂੰ ਇੱਕ ਪ੍ਰਾਚੀਨ ਮਹਿਲ ਦਾ ਖੰਡਰ ਦਿਖਾਈ ਦਿੱਤਾ। ਉਹਨਾਂ ਦੇ ਮੋਢੇ ਤੇ ਜੋ ਬਾਜ਼ ਬੈਠਾ ਸੀ, ਉਸਨੇ ਰਾਜਾ ਨੂੰ ਉਸ ਖੰਡਰ ਵਿੱਚ ਜਾਣ ਦਾ ਇਸ਼ਾਰਾ ਕੀਤਾ। ਰਾਜਾ ਬਿਨਾਂ ਦੇਰੀ ਕੀਤੇ ਹੀ ਉਸ ਖੰਡਰ ਦੀ ਤਰਫ ਜਾਣ ਲੱਗੇ।
ਤਦ ਹੀ ਅਚਾਨਕ ਇੱਕ ਵਿਸ਼ਾਲ ਗਿੱਧ ਉਹਨਾਂ ਦੇ ਸਾਹਮਣੇ ਆ ਗਿਆ। ਉਸ ਗਿੱਧ ਨੇ ਵੀ ਇਨਸਾਨੀ ਆਵਾਜ਼ ਵਿੱਚ ਰਾਜਾ ਤੋਂ ਉਹਨਾਂ ਦੀ ਪਹਿਚਾਣ ਅਤੇ ਇਸ ਜੰਗਲ ਵਿੱਚ ਆਉਣ ਦਾ ਕਾਰਨ ਪੁੱਛਿਆ ਤਾਂ ਰਾਜਾ ਨੇ ਕਿਹਾ ਕਿ ਮੈਂ ਵਿਕਰਮਾਦਿੱਤਿਆ ਹਾਂ ਅਤੇ ਇਸ ਟੁੱਟੇ ਹੋਏ ਹਾਰ ਦੇ ਦੂਸਰੇ ਹਿੱਸੇ ਅਤੇ ਤੀਸਰੇ ਮੋਤੀ ਦੀ ਤਲਾਸ਼ ਲਈ ਇਸ ਖੰਡਰ ਵਿੱਚ ਜਾ ਰਿਹਾ ਹਾਂ। ਇੰਨਾ ਸੁਣਦੇ ਹੀ ਉਹ ਗਿੱਧ ਵੀ ਪਹਿਲਾਂ ਹੱਸਿਆ ਤੇ ਫਿਰ ਰੋਣ ਲੱਗਾ। ਰਾਜਾ ਨੇ ਉਸ ਗਿੱਧ ਤੋਂ ਪੁੱਛਿਆ ਕਿ ਤੂੰ ਕੌਣ ਹੈ ਅਤੇ ਰੋ ਕਿਉਂ ਰਿਹਾ ਹੈ? ਤਾਂ ਉਸ ਗਿੱਧ ਨੇ ਕਿਹਾ ਕਿ ਰਾਜਨ, ਇਹ ਖੰਡਰ ਬਹੁਤ ਰਹੱਸਮਈ ਹੈ, ਬਹੁਤ ਸਾਵਧਾਨੀ ਨਾਲ ਜਾਣਾ, ਤੁਹਾਡੇ ਨਾਲ ਕੁਝ ਵੀ ਹੋ ਸਕਦਾ ਹੈ। ਰਾਜਾ ਨੇ ਹੈਰਾਨ ਹੋ ਕੇ ਪੁੱਛਿਆ ਕਿ ਤੂੰ ਹੈ ਕੌਣ ਅਤੇ ਮੈਨੂੰ ਕਿਸ ਤੋਂ ਸਾਵਧਾਨ ਕਰ ਰਿਹਾ ਹੈ ਅਤੇ ਕੀ ਹੋਣ ਵਾਲਾ ਹੈ ਮੇਰੇ ਨਾਲ? ਉਸ ਗਿੱਧ ਨੇ ਕਿਹਾ ਕਿ ਰਾਜਨ, ਇੱਥੇ ਕਦਮ-ਕਦਮ ਤੇ ਤੁਹਾਡੇ ਦੁਸ਼ਮਣ ਭਰੇ ਪਏ ਹਨ। ਇੱਥੇ ਪੇੜ ਪੌਦਿਆਂ ਦੇ ਵੀ ਕੰਨ ਹਨ। ਮੈਂ ਤੁਹਾਨੂੰ ਕੁਝ ਨਹੀਂ ਦੱਸ ਸਕਦਾ। ਇੱਕ ਗੱਲ ਦਾ ਹੋਰ ਧਿਆਨ ਰੱਖਣਾ ਕਿ ਉਸ ਖੰਡਰ ਵਿੱਚ ਪੂਰਬ ਦਿਸ਼ਾ ਵੱਲ ਇੱਕ ਬਹੁਤ ਵਿਸ਼ਾਲ ਦਰਵਾਜ਼ਾ ਹੈ, ਉਸ ਨੂੰ ਭੁੱਲ ਕੇ ਵੀ ਨਾ ਖੋਲ੍ਹਣਾ।
ਇਹ ਕਹਿੰਦੇ ਹੋਏ ਉਹ ਗਿੱਧ ਵੀ ਅਸਮਾਨ ਦੀ ਤਰਫ ਉੱਡ ਗਿਆ। ਉਸ ਉੱਲੂ ਅਤੇ ਗਿੱਧ ਦੀਆਂ ਰਹੱਸਮਈ ਗੱਲਾਂ ਨੇ ਰਾਜਾ ਵਿਕਰਮਾਦਿੱਤਿਆ ਨੂੰ ਸੋਚਣ ਤੇ ਮਜਬੂਰ ਕਰ ਦਿੱਤਾ। ਥੋੜ੍ਹੀ ਦੇਰ ਸੋਚਣ ਤੋਂ ਬਾਅਦ ਵਿਕਰਮਾਦਿੱਤਿਆ ਉਸ ਖੰਡਰ ਵਿੱਚ ਦਾਖਲ ਹੋ ਗਏ। ਉਹ ਖੰਡਰ ਬਹੁਤ ਸੁੰਨਸਾਨ ਅਤੇ ਪੁਰਾਣਾ ਸੀ, ਪਰ ਅਜਿਹਾ ਲੱਗ ਰਿਹਾ ਸੀ ਕਿ ਹਰ ਰੋਜ਼ ਉੱਥੇ ਕੋਈ ਆਉਂਦਾ ਜਾਂਦਾ ਰਿਹਾ ਹੋਵੇ। ਤਦ ਹੀ ਬਾਜ਼ ਨੇ ਰਾਜਾ ਨੂੰ ਇੱਕ ਵੱਡੇ ਜਿਹੇ ਕਮਰੇ ਦੀ ਤਰਫ ਜਾਣ ਦਾ ਇਸ਼ਾਰਾ ਕੀਤਾ। ਰਾਜਾ ਉਸ ਕਮਰੇ ਦੀ ਤਰਫ ਵਧਣ ਲੱਗਾ। ਜਿਵੇਂ ਹੀ ਰਾਜਾ ਉਸ ਕਮਰੇ ਵਿੱਚ ਗਿਆ ਤਾਂ ਦੇਖਿਆ ਕਿ ਕਮਰੇ ਦੇ ਅੰਦਰ ਇੱਕ ਛੋਟਾ ਜਿਹਾ ਥੰਮ੍ਹ ਬਣਿਆ ਹੋਇਆ ਹੈ। ਉਸੇ ਥੰਮ੍ਹ ਤੇ ਉਸ ਟੁੱਟੇ ਹੋਏ ਹਾਰ ਦਾ ਦੂਸਰਾ ਹਿੱਸਾ ਅਤੇ ਤੀਸਰਾ ਮੋਤੀ ਰੱਖਿਆ ਹੋਇਆ ਸੀ, ਜੋ ਬਹੁਤ ਹੀ ਚਮਕ ਰਿਹਾ ਸੀ। ਉਸ ਥੰਮ੍ਹ ਦੇ ਚਾਰੇ ਪਾਸੇ ਤੰਤਰ ਮੰਤਰ ਕਰਨ ਵਾਲਾ ਸਮਾਨ ਸਜਾ ਕੇ ਰੱਖਿਆ ਹੋਇਆ ਸੀ। ਰਾਜਾ ਅਜੇ ਉਸ ਤੰਤਰ ਮੰਤਰ ਦੇ ਸਮਾਨ ਨੂੰ ਦੇਖ ਹੀ ਰਿਹਾ ਸੀ, ਤਦ ਹੀ ਉਹਨਾਂ ਦੇ ਮੋਢੇ ਤੇ ਬੈਠਾ ਬਾਜ ਅਚਾਨਕ ਤੋਂ ਗਾਇਬ ਹੋ ਗਿਆ। ਰਾਜਾ ਨੇ ਇੱਧਰ-ਉੱਧਰ ਦੇਖਿਆ, ਪਰ ਉਹ ਬਾਜ ਕਿਤੇ ਵੀ ਨਹੀਂ ਦਿਖਿਆ। ਰਾਜਾ ਨੇ ਉਸ ਕਮਰੇ ਤੋਂ ਬਾਹਰ ਨਿਕਲ ਕੇ ਦੇਖਿਆ ਤਾਂ ਖੰਡਰ ਦਾ ਮੁੱਖ ਦਰਵਾਜ਼ਾ ਬੰਦ ਹੋ ਚੁੱਕਾ ਸੀ। ਰਾਜਾ ਵਿਕਰਮਾਦਿੱਤਿਆ ਨੂੰ ਲੱਗਿਆ ਕਿ ਉਹ ਬਾਜ਼ ਕਿਸੇ ਸੰਕਟ ਵਿੱਚ ਫਸ ਗਿਆ ਹੈ। ਰਾਜਾ ਉਸ ਬਾਜ ਨੂੰ ਇੱਧਰ-ਉੱਧਰ ਲੱਭਣ ਲੱਗਾ। ਲੱਭਦੇ-ਲੱਭਦੇ ਰਾਜਾ ਪੂਰਬ ਦਿਸ਼ਾ ਵੱਲ ਵਿਸ਼ਾਲ ਦਰਵਾਜ਼ੇ ਦੇ ਕੋਲ ਪਹੁੰਚ ਗਏ। ਇਹ ਉਹੀ ਦਰਵਾਜ਼ਾ ਸੀ ਜਿਸ ਨੂੰ ਉਸ ਗਿੱਧ ਨੇ ਖੋਲ੍ਹਣ ਤੋਂ ਮਨ੍ਹਾ ਕੀਤਾ ਸੀ। ਉਸ ਬੰਦ ਦਰਵਾਜ਼ੇ ਦੇ ਅੰਦਰ ਕੀ ਹੈ, ਇਹ ਜਾਣਨ ਲਈ ਰਾਜਾ ਉਤਸੁਕ ਹੋ ਉੱਠੇ ਅਤੇ ਉਸ ਦਰਵਾਜ਼ੇ ਨੂੰ ਖੋਲ੍ਹ ਦਿੱਤਾ। ਅੰਦਰ ਗਏ ਤਾਂ ਇੱਕ ਬਿਸਤਰੇ ਤੇ ਇੱਕ ਬਹੁਤ ਹੀ ਬਜ਼ੁਰਗ ਵਿਅਕਤੀ ਸੁੱਤਾ ਹੋਇਆ ਸੀ। ਰਾਜਾ ਉੱਥੇ ਹੀ ਖੜ੍ਹੇ ਹੋ ਕੇ ਉਸ ਬਜ਼ੁਰਗ ਵਿਅਕਤੀ ਨੂੰ ਇੱਕ ਟੱਕ ਦੇਖਣ ਲੱਗੇ। ਤਦ ਹੀ ਉਸ ਬਜ਼ੁਰਗ ਵਿਅਕਤੀ ਨੇ ਕਿਹਾ ਕਿ ਤੂੰ ਕੌਣ ਹੈ ਅਤੇ ਇਸ ਖੰਡਰ ਵਿੱਚ ਕਿਉਂ ਆਇਆ ਹੈ? ਰਾਜਾ ਨੇ ਕਿਹਾ ਕਿ ਮੈਂ ਵਿਕਰਮਾਦਿੱਤਿਆ ਹਾਂ ਅਤੇ ਇੱਕ ਟੁੱਟੇ ਹੋਏ ਹਾਰ ਅਤੇ ਉਸ ਵਿੱਚ ਜੜੇ ਤੀਸਰੇ ਮੋਤੀ ਦੀ ਤਲਾਸ਼ ਵਿੱਚ ਇਸ ਖੰਡਰ ਵਿੱਚ ਆਇਆ ਹਾਂ। ਮੇਰੇ ਨਾਲ ਇੱਕ ਬਾਜ ਵੀ ਸੀ, ਪਰ ਅਚਾਨਕ ਕਿਤੇ ਚਲਾ ਗਿਆ। ਉਸੇ ਨੂੰ ਲੱਭਦੇ ਲੱਭਦੇ ਇਸ ਦਰਵਾਜ਼ੇ ਤੱਕ ਆ ਗਿਆ। ਬਜ਼ੁਰਗ ਵਿਅਕਤੀ ਨੇ ਕਿਹਾ ਕਿ ਜੰਗਲ ਵਿੱਚ ਉਸ ਉੱਲੂ ਦੇ ਸਾਵਧਾਨ ਕਰਨ ਅਤੇ ਉਸ ਗਿੱਧ ਦੇ ਮਨ੍ਹਾ ਕਰਨ ਦੇ ਬਾਵਜੂਦ ਤੂੰ ਇਹ ਦਰਵਾਜ਼ਾ ਕਿਉਂ ਖੋਲ੍ਹਿਆ? ਰਾਜਾ ਵਿਕਰਮਾਦਿੱਤਿਆ ਨੇ ਹੈਰਾਨ ਹੋ ਕੇ ਉਸ ਬਜ਼ੁਰਗ ਵਿਅਕਤੀ ਤੋਂ ਪੁੱਛਿਆ ਕਿ ਤੁਸੀਂ ਉਸ ਉੱਲੂ ਅਤੇ ਗਿੱਧ ਬਾਰੇ ਕਿਵੇਂ ਜਾਣਦੇ ਹੋ ਅਤੇ ਉਸ ਗਿੱਧ ਨੇ ਇਸ ਦਰਵਾਜ਼ੇ ਨੂੰ ਖੋਲ੍ਹਣ ਤੋਂ ਕਿਉਂ ਮਨ੍ਹਾ ਕੀਤਾ ਸੀ?
ਉਸ ਬਜ਼ੁਰਗ ਵਿਅਕਤੀ ਨੇ ਕਿਹਾ ਕਿ ਇਹ ਦਰਵਾਜ਼ਾ ਖੋਲ੍ਹਣ ਲਈ ਕਿਉਂ ਮਨ੍ਹਾ ਕੀਤਾ ਸੀ, ਉਹ ਰਹੱਸ ਮੈਂ ਬਾਅਦ ਵਿੱਚ ਦੱਸਾਂਗਾ। ਪਹਿਲਾਂ ਇਹ ਦੱਸ ਕਿ ਉਸ ਉੱਲੂ ਅਤੇ ਗਿੱਧ ਨੇ ਕੀ ਕੀ ਕਿਹਾ। ਰਾਜਾ ਨੇ ਕਿਹਾ ਕਿ ਜੰਗਲ ਵਿੱਚ ਉੱਲੂ ਅਤੇ ਗਿੱਧ ਨੂੰ ਜਿਵੇਂ ਹੀ ਮੈਂ ਆਪਣੇ ਬਾਰੇ ਦੱਸਿਆ ਸੀ ਤਾਂ ਉਹ ਦੋਵੇਂ ਪਹਿਲਾਂ ਹੱਸੇ ਅਤੇ ਫਿਰ ਰੋਣ ਲੱਗੇ ਅਤੇ ਮੈਨੂੰ ਮੇਰੇ ਦੁਸ਼ਮਣ ਤੋਂ ਸਾਵਧਾਨ ਕਰਦੇ ਹੋਏ ਅਸਮਾਨ ਵਿੱਚ ਉੱਡ ਗਏ। ਮੈਨੂੰ ਅਜੇ ਤੱਕ ਸਮਝ ਵਿੱਚ ਨਹੀਂ ਆਇਆ ਕਿ ਉਹ ਦੋਵੇਂ ਪਹਿਲਾਂ ਕਿਉਂ ਹੱਸੇ ਅਤੇ ਫਿਰ ਬਾਅਦ ਵਿੱਚ ਕਿਉਂ ਰੋਣ ਲੱਗੇ ਅਤੇ ਉਹ ਮੇਰਾ ਦੁਸ਼ਮਣ ਕੌਣ ਹੈ ਜਿਸ ਬਾਰੇ ਉਸ ਉੱਲੂ, ਗਿੱਧ ਅਤੇ ਤੁਸੀਂ ਜ਼ਿਕਰ ਕਰ ਰਹੇ ਹੋ। ਉਸ ਬਜ਼ੁਰਗ ਵਿਅਕਤੀ ਨੇ ਕਿਹਾ ਕਿ ਉਹ ਉੱਲੂ ਅਤੇ ਗਿੱਧ ਪਹਿਲਾਂ ਇਸ ਲਈ ਹੱਸੇ ਕਿਉਂਕਿ ਤੈਨੂੰ ਉਸ ਟੁੱਟੇ ਹੋਏ ਹਾਰ ਨੂੰ ਲੱਭਦੇ ਹੋਏ ਦੇਖ ਕੇ ਉਹਨਾਂ ਨੂੰ ਅਹਿਸਾਸ ਹੋ ਗਿਆ ਕਿ ਸਾਡੇ ਇਸ ਮਹਿਲ ਤੋਂ ਉਸ ਜਾਦੂਗਰ ਦਾ ਪਰਛਾਵਾਂ ਹਮੇਸ਼ਾ ਹਮੇਸ਼ਾ ਲਈ ਮਿਟਣ ਵਾਲਾ ਹੈ ਅਤੇ ਉਸ ਜਾਦੂਗਰ ਨਾਲ ਸਾਹਮਣਾ ਕਰਨ ਦੌਰਾਨ ਤੇਰੀ ਜਾਨ ਵੀ ਜਾ ਸਕਦੀ ਹੈ। ਬਸ ਇਹੀ ਸੋਚ ਕੇ ਉਹ ਦੋਵੇਂ ਰੋਣ ਲੱਗ ਪਏ। ਰਾਜਾ ਵਿਕਰਮਾਦਿੱਤਿਆ ਨੇ ਉਸ ਬਜ਼ੁਰਗ ਵਿਅਕਤੀ ਤੋਂ ਪੁੱਛਿਆ ਕਿ ਕੌਣ ਹੈ ਉਹ ਜਾਦੂਗਰ ਜਿਸ ਨਾਲ ਮੇਰਾ ਸਾਹਮਣਾ ਹੋਣ ਵਾਲਾ ਹੈ ਅਤੇ ਕੌਣ ਹੈ ਉਹ ਮੇਰਾ ਦੁਸ਼ਮਣ ਜਿਸ ਤੋਂ ਉਸ ਗਿੱਧ ਅਤੇ ਉੱਲੂ ਨੇ ਮੈਨੂੰ ਸਾਵਧਾਨ ਕੀਤਾ ਸੀ। ਉਸ ਬਜ਼ੁਰਗ ਵਿਅਕਤੀ ਨੇ ਕਿਹਾ ਕਿ ਉਹ ਜਾਦੂਗਰ ਅਤੇ ਤੇਰਾ ਦੁਸ਼ਮਣ ਇਹ ਦੋਵੇਂ ਇੱਕੋ ਹੀ ਵਿਅਕਤੀ ਹਨ ਅਤੇ ਉਹ ਵਿਅਕਤੀ ਕੋਈ ਹੋਰ ਨਹੀਂ ਬਲਕਿ ਉਹ ਵਪਾਰੀ ਹੀ ਹੈ ਜਿਸ ਦੇ ਲਈ ਤੂੰ ਇਸ ਟੁੱਟੇ ਹੋਏ ਹਾਰ ਅਤੇ ਤੀਸਰੇ ਮੋਤੀ ਨੂੰ ਲੱਭਦੇ ਲੱਭਦੇ ਇਸ ਖੰਡਰ ਤੱਕ ਆ ਗਿਆ ਹੈ ਅਤੇ ਗਿੱਧ ਅਤੇ ਉੱਲੂ ਤੈਨੂੰ ਜਿਸ ਦੁਸ਼ਮਣ ਤੋਂ ਸਾਵਧਾਨ ਅਤੇ ਚੁਕੰਨਾ ਰਹਿਣ ਲਈ ਕਹਿ ਰਹੇ ਸਨ, ਉਹ ਕੋਈ ਹੋਰ ਨਹੀਂ ਬਲਕਿ ਉਹ ਬਾਜ ਹੀ ਹੈ ਜਿਸ ਨੂੰ ਤੂੰ ਆਪਣੇ ਮੋਢੇ ਤੇ ਬਿਠਾ ਕੇ ਉਸ ਹਾਰ ਨੂੰ ਲੱਭਣ ਨਿਕਲਿਆ ਸੀ। ਰਾਜਾ ਵਿਕਰਮਾਦਿੱਤ ਨੇ ਉਸ ਬਜ਼ੁਰਗ ਵਿਅਕਤੀ ਤੋਂ ਪੁੱਛਿਆ ਕਿ ਉੱਲੂ, ਗਿੱਧ, ਬਾਜ਼ ਅਤੇ ਉਸ ਵਪਾਰੀ ਬਾਰੇ ਜੋ ਬੋਲ ਰਹੇ ਹਨ, ਉਹ ਸਭ ਗੱਲਾਂ ਤੁਹਾਨੂੰ ਕਿਵੇਂ ਪਤਾ? ਉਸ ਬਜ਼ੁਰਗ ਵਿਅਕਤੀ ਨੇ ਕਿਹਾ ਕਿ ਉੱਲੂ, ਗਿੱਧ ਤੇ ਬਾਜ਼ ਇਹ ਤਿੰਨੇ ਮੇਰੇ ਬੇਟੇ ਹਨ ਜਿਨ੍ਹਾਂ ਨੂੰ ਉਸ ਜਾਦੂਗਰ ਨੇ ਆਪਣੇ ਜਾਦੂ ਨਾਲ ਇਨਸਾਨ ਤੋਂ ਪੰਛੀ ਬਣਾ ਰੱਖਿਆ ਹੈ। ਇਹ ਸੁਣ ਕੇ ਰਾਜਾ ਵਿਕਰਮਾਦਿੱਤ ਦਾ ਦਿਮਾਗ ਹਿੱਲ ਗਿਆ। ਉਹਨਾਂ ਨੇ ਕਿਹਾ ਕਿ ਇਨਸਾਨ ਤੋਂ ਪੰਛੀ ਬਣਾਉਣ ਦੀ ਇਹ ਕੀ ਕਹਾਣੀ ਹੈ? ਮੈਨੂੰ ਵਿਸਤਾਰ ਨਾਲ ਦੱਸੋ।
ਉਸ ਬਜ਼ੁਰਗ ਵਿਅਕਤੀ ਨੇ ਕਿਹਾ ਕਿ ਅੱਜ ਤੋਂ ਕੁਝ ਸਾਲ ਪਹਿਲਾਂ ਇਹ ਖੰਡਰ ਇੱਕ ਬਹੁਤ ਹੀ ਸੁੰਦਰ ਮਹਿਲ ਹੋਇਆ ਕਰਦਾ ਸੀ
ਅਤੇ ਮੈਂ ਇੱਥੋਂ ਦਾ ਰਾਜਾ ਹੋਇਆ ਕਰਦਾ ਸੀ ਅਤੇ ਉਹ ਉੱਲੂ, ਗਿੱਧ ਅਤੇ ਬਾਜ ਮੇਰੇ ਤਿੰਨ ਰਾਜਕੁਮਾਰ ਹੋਇਆ ਕਰਦੇ ਸਨ। ਮੈਨੂੰ ਥੋੜ੍ਹਾ ਬਹੁਤ ਜਾਦੂ ਮੰਤਰ ਦਾ ਗਿਆਨ ਸੀ। ਉਸੇ ਜਾਦੂ ਮੰਤਰ ਦੇ ਜ਼ਰੀਏ ਮੈਂ ਉਸ ਤਿੰਨ ਮੋਤੀਆਂ ਵਾਲੇ ਹਾਰ ਨੂੰ ਸਿੱਧ ਕਰ ਰੱਖਿਆ ਸੀ।
ਇੱਕ ਦਿਨ ਉਹ ਜਾਦੂਗਰ ਮੇਰੇ ਕੋਲ ਜਾਦੂ ਮੰਤਰ ਸਿੱਖਣ ਲਈ ਆਇਆ ਅਤੇ ਮੇਰੇ ਤੋਂ ਜਾਦੂ ਮੰਤਰ ਸਿੱਖਣ ਤੋਂ ਬਾਅਦ ਉਸਨੇ ਤਿੰਨ ਮੋਤੀਆਂ ਵਾਲੇ ਹਾਰ ਨੂੰ ਮੇਰੇ ਤੋਂ ਮੰਗਿਆ। ਮੈਂ ਜਦੋਂ ਉਹ ਹਾਰ ਦੇਣ ਤੋਂ ਮਨ੍ਹਾ ਕਰ ਦਿੱਤਾ ਤਾਂ ਉਸਨੇ ਧੋਖੇ ਨਾਲ ਮੇਰੇ ਤੋਂ ਉਹ ਹਾਰ ਖੋਹਣ ਦੀ ਕੋਸ਼ਿਸ਼ ਕੀਤੀ, ਪਰ ਉਸੇ ਖੋਹਾ-ਖੋਹੀ ਵਿੱਚ ਉਹ ਹਾਰ ਦੋ ਹਿੱਸਿਆਂ ਵਿੱਚ ਟੁੱਟ ਗਿਆ। ਟੁੱਟਣ ਤੋਂ ਬਾਅਦ ਉਹ ਹਾਰ ਕਿਸੇ ਕੰਮ ਦਾ ਨਹੀਂ ਰਿਹਾ। ਵਾਪਸ ਤੋਂ ਉਸ ਨੂੰ ਜੋੜਨ ਲਈ ਜਾਂ ਤਾਂ ਦੁਬਾਰਾ ਮੈਨੂੰ ਉਸ 'ਤੇ ਸਿੱਧੀ ਕਰਨੀ ਪੈਂਦੀ ਜਾਂ ਫਿਰ ਕਿਸੇ ਨਿਆਂਪ੍ਰਿਯ ਰਾਜਾ ਦੀ ਬਲੀ ਦੇਣੀ ਪੈਂਦੀ। ਮੈਂ ਉਹ ਦੋਵੇਂ ਕੰਮ ਕਰਨ ਤੋਂ ਮਨ੍ਹਾ ਕਰ ਦਿੱਤਾ ਤਾਂ ਉਸਨੇ ਮੇਰੇ ਵੱਡੇ ਬੇਟੇ ਨੂੰ ਗਿੱਧ, ਵਿਚਕਾਰਲੇ ਬੇਟੇ ਨੂੰ ਉੱਲੂ ਅਤੇ ਛੋਟੇ ਬੇਟੇ ਨੂੰ ਬਾਜ਼ ਬਣਾ ਦਿੱਤਾ। ਗਿੱਧ ਅਤੇ ਉੱਲੂ ਨੇ ਤਾਂ ਉਸ ਦੀ ਗੱਲ ਮੰਨਣ ਤੋਂ ਇਨਕਾਰ ਕਰ ਦਿੱਤਾ ਅਤੇ ਉਸ ਦੇ ਚੁੰਗਲ ਤੋਂ ਭੱਜ ਨਿਕਲੇ, ਪਰ ਮੇਰਾ ਛੋਟਾ ਬੇਟਾ ਨਹੀਂ ਭੱਜ ਸਕਿਆ। ਜਾਦੂਗਰ ਨੇ ਉਸ ਨੂੰ ਆਪਣੇ ਵੱਸ ਵਿੱਚ ਕਰ ਲਿਆ। ਇਸ ਲਈ ਜਿਵੇਂ-ਜਿਵੇਂ ਜਾਦੂਗਰ ਬੋਲਦਾ ਹੈ, ਉਵੇਂ-ਉਵੇਂ ਉਹ ਬਾਜ਼ ਕਰਦਾ ਹੈ। ਮੈਂ ਆਪਣੇ ਤਿੰਨੋਂ ਬੇਟਿਆਂ ਨੂੰ ਪੰਛੀ ਬਣਦੇ ਦੇਖ ਖੁਦ ਨੂੰ ਇਸ ਕਮਰੇ ਵਿੱਚ ਤੰਤਰ ਮੰਤਰ ਨਾਲ ਬੰਦ ਕਰ ਲਿਆ, ਤਾਂ ਕਿ ਉਹ ਜਾਦੂਗਰ ਮੇਰੇ ਤੇ ਵੀ ਕੋਈ ਜਾਦੂ ਨਾ ਚਲਾ ਸਕੇ। ਉਸ ਹਾਰ ਨੂੰ ਦੁਬਾਰਾ ਸਿੱਧ ਕਰਨ ਲਈ ਉਸ ਜਾਦੂਗਰ ਨੂੰ ਉਹ ਸਿੱਧੀ ਨਹੀਂ ਪਤਾ ਸੀ, ਇਸ ਲਈ ਉਸਨੇ ਬਲੀ ਦਾ ਰਸਤਾ ਚੁਣਿਆ। ਉਸਨੇ ਹਾਰ ਦਾ ਇੱਕ ਟੁਕੜਾ ਉਸ ਵੱਡੇ ਕਮਰੇ ਵਿੱਚ ਬਣੇ ਥੰਮ੍ਹ ਤੇ ਰੱਖ ਦਿੱਤਾ ਅਤੇ ਦੂਸਰਾ ਹਿੱਸਾ ਉਸ ਬਾਜ਼ ਦੇ ਜ਼ਰੀਏ ਰਾਤ ਦੇ ਵਕਤ ਤੁਹਾਡੇ ਮਹਿਲ ਵਿੱਚ ਰਖਵਾ ਦਿੱਤਾ ਅਤੇ ਫਿਰ ਖੁਦ ਵਪਾਰੀ ਬਣ ਕੇ ਉਸ ਬਾਜ਼ ਨੂੰ ਲੈ ਕੇ ਤੁਹਾਡੇ ਮਹਿਲ ਵਿੱਚ ਪਹੁੰਚ ਗਿਆ ਅਤੇ ਹਾਰ ਚੋਰੀ ਹੋਣ ਦੀ ਸਾਜ਼ਿਸ਼ ਰਚ ਕੇ ਤੁਹਾਨੂੰ ਇਸ ਖੰਡਰ ਤੱਕ ਲਿਆਉਣ ਵਿੱਚ ਸਫਲ ਹੋ ਗਿਆ। ਹੁਣ ਜਿਵੇਂ ਹੀ ਤੁਸੀਂ ਉਸ ਕਮਰੇ ਵਿੱਚ ਥੰਮ੍ਹ ਤੇ ਰੱਖੇ ਹਾਰ ਨੂੰ ਚੁੱਕਣ ਦੀ ਕੋਸ਼ਿਸ਼ ਕਰੋਗੇ ਤਾਂ ਉਹ ਤੁਰੰਤ ਪਿੱਛੋਂ ਤੁਹਾਡੇ ਤੇ ਹਮਲਾ ਕਰਕੇ ਤੁਹਾਡੀ ਬਲੀ ਚੜ੍ਹਾ ਦੇਵੇਗਾ। ਰਾਜਾ ਵਿਕਰਮਾਦਿੱਤ ਨੇ ਪੁੱਛਿਆ ਕਿ ਉਸ ਗਿੱਧ ਨੇ ਇਹ ਦਰਵਾਜ਼ਾ ਖੋਲ੍ਹਣ ਤੋਂ ਮੈਨੂੰ ਕਿਉਂ ਮਨ੍ਹਾ ਕੀਤਾ ਸੀ? ਤਾਂ ਉਸ ਬਜ਼ੁਰਗ ਵਿਅਕਤੀ ਨੇ ਕਿਹਾ ਕਿ ਉਸ ਗਿੱਧ ਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਤੂੰ ਬਹੁਤ ਹੀ ਨਿਡਰ ਰਾਜਾ ਹੈ। ਬਿਨਾਂ ਇਹ ਦਰਵਾਜ਼ਾ ਖੋਲ੍ਹੇ ਅਤੇ ਇਸ ਦੇ ਅੰਦਰ ਕੀ ਹੈ ਉਸ ਨੂੰ ਦੇਖੇ ਬਿਨਾਂ ਮੰਨੇਗਾ ਨਹੀਂ। ਇਸ ਲਈ ਜਾਣ-ਬੁੱਝ ਕੇ ਉਸਨੇ ਅਜਿਹਾ ਬੋਲਿਆ ਤਾਂ ਕਿ ਤੂੰ ਦਰਵਾਜ਼ਾ ਖੋਲ੍ਹੇ ਅਤੇ ਮੇਰੇ ਨਾਲ ਮਿਲ ਕੇ ਸੱਚਾਈ ਜਾਣ ਸਕੇ। ਉਹ ਗਿੱਧ ਮੇਰੇ ਬਾਰੇ ਤੈਨੂੰ ਉੱਥੇ ਹੀ ਦੱਸ ਸਕਦਾ ਸੀ, ਪਰ ਤੇਰੇ ਨਾਲ ਉਹ ਬਾਜ਼ ਸੀ, ਇਸ ਲਈ ਸਿੱਧੇ-ਸਿੱਧੇ ਮੇਰੇ ਬਾਰੇ ਨਹੀਂ ਦੱਸਿਆ, ਨਹੀਂ ਤਾਂ ਉਹ ਬਾਜ ਜਾ ਕੇ ਉਸ ਜਾਦੂਗਰ ਨੂੰ ਦੱਸ ਦਿੰਦਾ ਅਤੇ ਜਾਦੂਗਰ ਤੇਰੇ ਨਾਲ ਕੋਈ ਹੋਰ ਸਾਜ਼ਿਸ਼ ਰਚ ਦਿੰਦਾ।
ਰਾਜਾ ਨੇ ਪੁੱਛਿਆ ਕਿ ਹੁਣ ਅੱਗੇ ਕੀ ਕਰਨਾ ਹੈ, ਤਾਂ ਉਸ ਬਜ਼ੁਰਗ ਵਿਅਕਤੀ ਨੇ ਦੱਸਿਆ ਕਿ ਉਸ ਵੱਡੇ ਕਮਰੇ ਵਿੱਚ ਜਾ ਅਤੇ ਥੰਮ੍ਹ ਤੇ ਰੱਖੇ ਟੁੱਟੇ ਹੋਏ ਹਾਰ ਨੂੰ ਚੁੱਕਣ ਦੀ ਕੋਸ਼ਿਸ਼ ਕਰਨਾ। ਹਾਰ ਨੂੰ ਜਿਵੇਂ ਹੀ ਹੱਥ ਲਾਵੇਂਗਾ ਤਾਂ ਉਹ ਜਾਦੂਗਰ ਤੁਰੰਤ ਉੱਥੇ ਆ ਜਾਵੇਗਾ ਅਤੇ ਚੁਪਕੇ ਨਾਲ ਪਿੱਛੋਂ ਅਚਾਨਕ ਤੇਰੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕਰੇਗਾ। ਉਸ ਦੇ ਹਮਲਾ ਕਰਨ ਤੋਂ ਪਹਿਲਾਂ ਹੀ ਬਹੁਤ ਹੀ ਸਾਵਧਾਨੀ ਨਾਲ ਤੂੰ ਪਿੱਛੇ ਮੁੜ ਕੇ ਉਸ ਤੇ ਹਮਲਾ ਕਰਕੇ ਉਸ ਨੂੰ ਯਮਲੋਕ ਪਹੁੰਚਾ ਦੇਣਾ, ਤਦ ਹੀ ਤੂੰ ਬਚ ਸਕੇਂਗਾ। ਰਾਜਾ ਉਸ ਬਜ਼ੁਰਗ ਵਿਅਕਤੀ ਦੀ ਗੱਲ ਮੰਨ ਕੇ ਉਸ ਕਮਰੇ ਵਿੱਚ ਗਿਆ ਅਤੇ ਬਹੁਤ ਹੀ ਚੌਕੰਨਾ ਹੋ ਕੇ ਥੰਮ੍ਹ ਤੇ ਰੱਖੇ ਹਾਰ ਨੂੰ ਚੁੱਕਿਆ ਅਤੇ ਤੁਰੰਤ ਪਿੱਛੇ ਮੁੜਿਆ ਤਾਂ ਦੇਖਿਆ ਕਿ ਉਹ ਵਪਾਰੀ ਹੱਥ ਵਿੱਚ ਤਲਵਾਰ ਲੈ ਕੇ ਉਸ ਤੇ ਵਾਰ ਕਰਨ ਹੀ ਵਾਲਾ ਸੀ। ਤਦ ਹੀ ਰਾਜਾ ਨੇ ਖੁਦ ਨੂੰ ਬਚਾਉਂਦੇ ਹੋਏ ਆਪਣੀ ਤਲਵਾਰ ਕੱਢੀ ਅਤੇ ਉਸ ਜਾਦੂਗਰ ਨੂੰ ਯਮਲੋਕ ਪਹੁੰਚਾ ਦਿੱਤਾ। ਫਿਰ ਉਸ ਹਾਰ ਦੇ ਦੋਵੇਂ ਟੁਕੜਿਆਂ ਨੂੰ ਉਸ ਬਜ਼ੁਰਗ ਆਦਮੀ ਕੋਲ ਲੈ ਗਿਆ। ਬਜ਼ੁਰਗ ਆਦਮੀ ਨੇ ਰਾਜਾ ਨੂੰ ਬਹੁਤ-ਬਹੁਤ ਧੰਨਵਾਦ ਦਿੱਤਾ ਅਤੇ ਕਿਹਾ ਕਿ ਰਾਜਨ, ਤੂੰ ਹੁਣ ਆਪਣੀ ਰਾਜਧਾਨੀ ਵਾਪਸ ਚਲਾ ਜਾ। ਇਸ ਵਾਰ ਇਸ ਹਾਰ ਨੂੰ ਮੈਂ ਦੁਬਾਰਾ ਆਪਣੀਆਂ ਸਿੱਧੀਆਂ ਨਾਲ ਜੋੜ ਲਵਾਂਗਾ ਅਤੇ ਆਪਣੇ ਪੁੱਤਰਾਂ ਨੂੰ ਵਾਪਸ ਤੋਂ ਇਨਸਾਨ ਬਣਾ ਲਵਾਂਗਾ। ਰਾਜਾ ਵਿਕਰਮਾਦਿੱਤ ਉਸ ਬਜ਼ੁਰਗ ਆਦਮੀ ਦੀ ਗੱਲ ਮੰਨ ਕੇ ਆਪਣੀ ਰਾਜਧਾਨੀ ਵਾਪਸ ਚਲੇ ਗਏ। ਦੋਸਤੋ, ਸਾਨੂੰ ਇਸ ਕਹਾਣੀ ਤੋਂ ਕੁਝ ਸਿੱਖਿਆਵਾਂ ਮਿਲਦੀਆਂ ਹਨ, ਜਿਨ੍ਹਾਂ ਨੂੰ ਅਸੀਂ ਆਪਣੇ ਜੀਵਨ ਵਿੱਚ ਧਾਰ ਲੈਂਦੇ ਹਾਂ ਤਾਂ ਸੰਕਟ ਤੋਂ ਆਪਣੇ ਆਪ ਨੂੰ ਬਚਾ ਸਕਦੇ ਹਾਂ। ਜਿਵੇਂ ਨੰਬਰ 1, ਹਰ ਚੀਜ਼ ਤੇ ਭਰੋਸਾ ਨਾ ਕਰੋ। ਸਭ ਤੋਂ ਵੱਡੀ ਸਿੱਖਿਆ ਇਹ ਹੈ ਕਿ ਜਿਸ ਨੂੰ ਅਸੀਂ ਸਭ ਤੋਂ ਕਰੀਬੀ ਸਮਝਦੇ ਹਾਂ, ਉਹ ਵੀ ਭੇਸ ਵਿੱਚ ਦੁਸ਼ਮਣ ਹੋ ਸਕਦਾ ਹੈ। ਵਪਾਰੀ ਅਤੇ ਉਸਦਾ ਬਾਜ ਅਸਲ ਵਿੱਚ ਜਾਦੂਗਰ ਅਤੇ ਉਸਦਾ ਵਸ ਵਿੱਚ ਕੀਤਾ ਹੋਇਆ ਪੁੱਤਰ ਸੀ। ਸਾਨੂੰ ਹਮੇਸ਼ਾ ਚੁਕੰਨੇ ਰਹਿਣਾ ਚਾਹੀਦਾ ਹੈ। ਨੰਬਰ 2, ਸੱਚ ਦੀ ਤਲਾਸ਼ ਵਿੱਚ ਲਗਨ। ਰਾਜਾ ਵਿਕਰਮਾਦਿੱਤਿਆ ਨੇ ਸੱਚਾਈ ਅਤੇ ਨਿਆਂ ਲਈ ਆਪਣੇ ਆਰਾਮ ਅਤੇ ਸੁਰੱਖਿਆ ਨੂੰ ਛੱਡ ਕੇ ਖੁਦ ਖਤਰਨਾਕ ਸਫ਼ਰ ਕੀਤਾ। ਇਹ ਦਰਸਾਉਂਦਾ ਹੈ ਕਿ ਨਿਆਂ ਦੀ ਸਥਾਪਨਾ ਲਈ ਲਗਨ ਅਤੇ ਬਹਾਦਰੀ ਜ਼ਰੂਰੀ ਹੈ। ਨੰਬਰ 3, ਬੁੱਧੀ ਦੀ ਵਰਤੋਂ। ਰਾਜਾ ਨੇ ਉਸ ਬਜ਼ੁਰਗ ਵਿਅਕਤੀ ਦੀ ਸਲਾਹ ਨੂੰ ਨਾ ਸਿਰਫ ਸੁਣਿਆ, ਸਗੋਂ ਉਸ ਦੇ ਅਨੁਸਾਰ ਸਾਵਧਾਨੀ ਨਾਲ ਕੰਮ ਕੀਤਾ ਅਤੇ ਜਾਦੂਗਰ ਨੂੰ ਹਰਾਇਆ। ਸੁਣਨਾ ਅਤੇ ਸਹੀ ਸਮੇਂ ਤੇ ਸਹੀ ਕਾਰਵਾਈ ਕਰਨਾ ਸਫਲਤਾ ਦੀ ਕੁੰਜੀ ਹੈ।
ਨੰਬਰ 4, ਜ਼ਾਲਿਮ ਦਾ ਅੰਤ ਨਿਸ਼ਚਿਤ ਹੈ। ਜਾਦੂਗਰ ਨੇ ਆਪਣੇ ਸਵਾਰਥ ਲਈ ਦੂਸਰਿਆਂ ਨੂੰ ਤਕਲੀਫ ਦਿੱਤੀ ਅਤੇ ਧੋਖਾ ਦਿੱਤਾ। ਕਹਾਣੀ ਦੱਸਦੀ ਹੈ ਕਿ ਬਦੀ ਦਾ ਅੰਤ ਹਮੇਸ਼ਾ ਹੁੰਦਾ ਹੈ ਅਤੇ ਧਰਮ ਦੀ ਜਿੱਤ ਹੁੰਦੀ ਹੈ। ਤਾਂ ਦੋਸਤੋ, ਇਹ ਕਹਾਣੀ ਇੱਥੇ ਹੀ ਖਤਮ ਹੁੰਦੀ ਹੈ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਅਤੇ ਆਪਣੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰਨਾ। ਜਲਦੀ ਹੀ ਮਿਲਾਂਗੇ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।